ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਸ਼ਹਿਰ ਜੈਤੋ ਤੇ ਕੋਠੇ ਚੰਦ ਸਿੰਘ ਵਾਲੇ ਰਹਿ ਜਾਂਦੇ ਆ ਦੋਸਤੋ, ਜੈਤੋ ਤੋਂ ਬਾਹਰ-ਬਾਹਰ ਰਹਿ ਜਾਂਦੇ ਆ ਬਾਜਾ ਖਾਨਾ ਰੋਡ ਦੇ ਉੱਤੇ। ਤੇ ਬਾਈ ਦਾ ਨਾ ਵਪਾਰ ਦਾ ਕੰਮ ਆ, ਜਗਦੀਪ ਸਿੰਘ ਨਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲੇ ਤਿੰਨ ਨਗ ਹੈਗੇ ਆ ਦੋਸਤੋ ਸੂਏ ਸਵਾਏ ਤੇ ਦੋ ਹੈਗੀਆਂ ਗੱਭਣਾ, ਪੰਜ ਨਗ ਆ ਤੇ ਵਪਾਰ ਦਾ ਕੰਮ ਆ ਦੋਸਤੋ। ਪ੍ਰੋਪਰ ਜਾਣਕਾਰੀ ਦੀ ਗੱਲ ਕਰੀਏ ਦੋਸਤੋ, ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈ ਲਿਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਹਾਂਜੀ, ਵਧੀਆ ਬਾਈ।
ਠੀਕ ਆ। ਇੱਕ ਵਾਰੀ ਬਾਈ ਆਪਣਾ ਨਾਂ ਤੇ ਨੰਬਰ ਦੱਸ ਦੀ।
ਨਾਮ ਜਗਦੀਪ ਸਿੰਘ, ਨੰਬਰ ਆਪਣਾ 97818 15150 ਜੀ।
ਠੀਕ ਆ। ਠੀਕ ਆ। ਠੀਕ ਆ। ਅੱਜ ਕਿੰਨੇ ਨਗ ਆ ਬਾਈ ਆਪਣੇ ਕੋਲੇ?
ਆਪਣੇ ਕੋਲੇ ਵੀਰੇ ਪੰਜ ਨਗ ਆ, ਤਿੰਨ ਵਹਿੜਾਂ ਸੂਈਆਂ, ਤਿੰਨਾਂ ਮਗਰ ਹੀ ਬੱਚੇ ਜਿਹੜੇ ਵੱਛੀ ਆ।
ਵੱਛੀਆਂ ਵਾਲੀਆਂ ਹੀ ਆ ਤਿੰਨੇ। ਠੀਕ ਆ, ਸੂਈਆਂ ਸਵਾਈਆਂ। ਠੀਕ ਆ। ਇੱਕ ਨੰਬਰ ਵਹਿੜ ਦੀ ਗੱਲ ਕਰੀਏ ਬਈ, ਕਿੰਨਵਾਂ ਸੂਆ ਸੂਈ ਆ?
ਇਹ ਵੀਰੇ ਪਲੂਣ ਵੱਛੀ ਆ, ਮੂੰਹ ਤੋਂ।
ਪਹਿਲਾ ਸੂਆ ਸੂਈ, ਮੂੰਹੋਂ ਚਾਰ ਦੰਦ ਆ,
ਹਾਂ, ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ ਆ ਇਹ। ਹਾਂ, ਮਗਰ ਵੀ ਬਹੁਤ ਸੋਹਣੇ ਪ੍ਰਿੰਟ ਵਾਲੀ ਵੱਛੀ ਆ।
ਮਗਰ ਸੋਹਣੀ ਵੱਛੀ ਆ।
ਹਾਂ, ਤੇ
ਠੀਕ ਆ। ਤੇ ਕਿੰਨਾ ਦੁੱਧ ਤਿਆਰ ਆ ਬਈ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਪੰਜਵਾਂ ਦਿਨ ਵੀਰੇ ਸੂਈ ਨੂੰ ਆ, 11 ਕਿਲੋ ਦੁੱਧ ਤਿਆਰ ਆ ਤੇ ਮੈਲਾ ਹਜੇ ਵੈੜ ਨੇ ਝਾੜਨਾ, 14 ਕੁ ਲੀਟਰ ਤੱਕ ਜਾਊਗੀ।
ਠੀਕ ਆ, ਠੀਕ ਹੈ। 14-15 ਲੀਟਰ ਪਾ ਦੂਗੀ ਜਾਣੀ ਕਿ।
ਹਾਂਜੀ, ਪਾ ਦੂਗੀ।
ਕੱਦ ਕਾਠ ਦੀ ਵੀ ਸੋਹਣੀ ਹੈ, ਕੋਈ ਛੋਟੀ ਨਹੀਂ ਕਹਿ ਸਕਦੇ।
ਬਾਕੀ ਜਾਤ ਬਰੀਡ ਵੱਲ ਇੱਕ ਨੰਬਰ ਆ।
ਹਾਂ, ਲਓ ਬਈ ਚੈੱਕ ਕਰ ਸਕਦੇ ਆ। ਤੋਰ ਕੇ ਨਾ ਤੁਹਾਨੂੰ ਵਿਖਾਉਣੇ ਆ, ਫਿਰ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾ ਦੇਣੀ ਆ। ਹਵਾਨਾ ਕਰਮ ਵਾਲੀ ਦਾ ਫਿਕਸ ਤੇ 14-15 ਕਿਲੋ ਦੁੱਧ ਇਹਨੇ ਪਾ ਦੇਣਾ। ਸ਼ਾਮ ਦਾ ਵੇਲਾ ਜੇ ਗੱਲ ਕਰੀਏ ਨਾ, 5 ਦਾ ਟਾਈਮ ਹੈਗਾ ਦੋਸਤੋ, ਉਸ ਢੰਗ ਨਾਲ ਦੀ ਜੱਜਮੈਂਟ ਲਾ ਲਿਓ ਜੀ, ਨਿਗਾਹ ਮਾਰਿਓ ਜੀ। ਮੋੜ ਲਾ ਬਈ। ਕੱਦ ਵੇਲ ਦੀ ਚੰਗੀ ਹੈ ਦੋਸਤੋ, ਜਿਹੜਾ ਕੋਈ ਵੀਰ ਸੰਭਾਈ ਵਾਲਾ ਜਾਂਦਾ ਨਾ, ਦੁੱਧ 14-15 ਕਿਲੋ ਖੁੱਲਾ ਪਾ ਦੂਗੀ। ਵੱਛੀ ਮਗਰ ਆ, ਥਣ ਹੱਥੀ ਚਵਾਈ ਵਾਲਾ।
ਚਵਾਈ ਦੀ ਵੀਰੇ ਠੰਡੀ ਸੀਲ ਆ, ਕੋਈ ਔਲ ਨਹੀਂ ਕਰਦੀ। ਮਤਲਬ ਆਪਣਾ 5 ਦਿਨ ਹੋ ਗਏ ਚੋਈ ਜਾਂਦੇ ਆ।
ਠੀਕ ਹੈ। ਲਓ ਬਈ, ਬਾਈ ਕਹਿੰਦਾ 5 ਦਿਨ ਹੋ ਗਏ ਘਰੇ ਚੋਈ ਜਾਂਦੇ ਨੂੰ, ਕੋਈ ਔਲ ਨਹੀਂ ਕਰਦੀ। ਚੈੱਕ ਕਰ ਸਕਦੇ ਆ, ਚਾਰੇ ਥਣਾਂ ਦਾ ਸੇਮ ਸਾਈਜ਼ ਆ। ਤੇ ਬਾਈ ਇਹਦਾ ਭਾਅ ਕੀ ਰਹੂਗਾ?
ਬਾਕੀ ਇਹਦਾ ਵੀਰੇ ਮੁੱਲ ਤਾਂ 65,000 62,000 ਦੀ ਦੇ ਦਾਂਗੇ ਬਾਈ, ਬਾਹਰ ਤੋਂ ਮਾਨਤਾ ਨਹੀਂ ਹੋਊਗਾ।
62,000 ਦੀ ਹਾਂ ਨਾ ਕਰ ਦਿਆਂਗੇ।
ਹਾਂਜੀ ਹਾਂਜੀ ਹਾਂਜੀ,
ਠੀਕ ਆ, ਕੋਈ ਥੋੜਾ ਬਹੁਤਾ ਮੌਕੇ ਤੇ ਮਾਨਤਾਨ ਹੋ ਜੂ ਹਨਾ।
ਮਾਨਤਾ ਨਾ ਹੋਊ।
ਲਓ ਵੀ ਵੱਛੀ ਚੈੱਕ ਕਰ ਸਕਦੇ ਆ, ਵੱਛੀ ਬਹੁਤ ਸੋਹਣੀ।
ਜੇਰ ਜੂਰ ਪੈਣ ਦੀ ਆਪਣੇ ਕੋਲ ਵੀਡੀਓ ਹੈਗੀ ਸਾਰਾ ਕੁਛ।
ਠੀਕ ਆ। ਲਓ ਵੀ ਪ੍ਰੋਪਰ ਜੇਰ ਜੂਰ ਦੀ ਸਾਰੀ ਕਾਹੇ ਦੀ ਵੀਡੀਓ ਮਿਲ ਜੂਗੀ। ਇਸ ਤੋਂ ਅੱਗੇ ਵੀ 2 ਨੰਬਰ ਦੀ ਗੱਲ ਕਰੀਏ ਤਾਂ
ਇਹ ਵੀਰੇ ਵੈੜ ਕੱਲ੍ਹ ਹੀ ਸੂਈ ਆ।
ਇਹ ਕੱਲ ਸੂਈ ਆ।
ਹਾਂਜੀ, ਤੇ ਇਹਦੇ ਮਗਰ ਵੀ ਵੱਛੀ ਹੈ ਜੀ, ਇਹਦੇ ਵੀ ਡਰ ਮਗਰ।
ਠੀਕ ਆ। ਬੱਚਾ ਇਹਦੇ ਮਗਰੀ ਵੱਛੀ ਆ। ਠੀਕ ਆ। ਕਿੰਨਵਾਂ ਸੂਆ ਸੂਈ ਹੈ ਬਈ ਇਹ?
ਇਹ ਵੀ ਪਲੂਣ ਆ ਵੀਰੇ, ਮੂੰਹ ਤੋਂ ਛੇ ਦੰਦ ਆ।
ਪਹਿਲਾ ਸੂਆ ਇਹ ਸੂਈ ਆ, ਮੂੰਹੋਂ ਛੇ ਦੰਦ।
ਛੇ ਦੰਦ।
ਠੀਕ ਆ।
ਇਹ ਥੋੜੀ ਜਿਹੀ ਕੱਚੀ ਸੂਈ ਦੀ ਵੀਰੇ, ਕੱਲ ਬੜਾ ਥੋੜਾ ਸੀਗਾ ਵੈਸੇ, ਕਰ ਗਈ ਹੁਣ 4 ਕਿਲੋ 8 ਕਿਲੋ ਡੰਗ ਦਾ ਕਰ, ਦੋਨੇ ਡੰਗਾਂ 8 ਕਿਲੋ ਕਰ ਗਈ।
ਠੀਕ ਆ। ਲਓ ਵੀ ਕੋਈ ਠੀਕ ਆ।
ਇਹ ਜ਼ਿਆਦਾ ਪਾਊਗੀ, ਉਹਨੇ 16 17 ਲੀਟਰ ਪਾਊਗੀ।
ਲਓ ਵੀ 16-17 ਲੀਟਰ ਦਾ ਬਾਈ ਦਾ ਅਨੁਮਾਨ ਹੈਗਾ। ਥੋੜੇ ਦਿਨ ਨਾ ਪਹਿਲਾਂ ਸੂ ਪਈ। ਚੈੱਕ ਕਰ ਸਕਦੇ ਆ। ਕੱਦ ਕਾਠ ਦੀ ਗੱਲ ਕਰੀਏ ਨਾ, ਸੇਮ ਹੀ ਆ ਉਹਦੇ ਜਿੱਡੀ ਇਹ ਆ, ਕੋਈ ਛੋਟੀ ਨਹੀਂ। ਬਾਕੀ ਬਰੀਡ ਵਾਈਜ਼ ਵੇਖੀਏ ਚੰਗੀ ਆ, ਸੋਹਣੀ ਬਰੀਡ ਵਾਲੀ ਜਾਤ ਵਾਲੀ ਵਹਿੜ ਹੈਗੀ ਆ। ਚੈੱਕ ਕਰ ਸਕਦੇ ਆ। ਥਣਾਂ ਦਾ ਸਾਈਜ਼ ਗਿਆ ਸੋਹਣਾ। ਪਹਿਲਾ ਸੂਆ ਸੂਈ ਆ, ਵੱਛੀ ਨੂੰ ਜਨਮ ਦਿੱਤਾ।
ਬਹੁਤ ਜ਼ਿਆਦਾ ਚੰਗੀ ਚਵਾਈ ਆ ਵੀਰੇ, ਥਣ ਬਹੁਤ ਚੰਗਾ ਲੱਗਾ।
ਠੀਕ ਹੈ, ਲਓ ਵੀ ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਵਿਖਾ ਦਿੰਦੇ ਆ। ਥਣ ਹੱਥੀਂ ਚਵਾਈ ਵਾਲੇ ਕਰਮ ਵਾਲੀ ਨੂੰ ਲੱਗਿਆ। ਬਈ ਇਹਨੂੰ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹ ਕੱਲ ਹੀ ਸੂਈ ਹੈ ਵੀਰੇ।
ਕੱਲ ਹੀ ਸੂਈ ਆ।
ਹਾਂਜੀ ਹਾਂਜੀ।
ਠੀਕ ਹੈ, ਲਓ ਵੀ ਕੱਲ ਦੀ ਸੂਈ ਆ। ਇੱਕ ਐਂ ਤੁਹਾਨੂੰ ਜੱਜਮੈਂਟ ਕਰਾਉਣੇ ਆ ਹਵਾਨੇ ਦੀ। ਥਣਾਂ ਦਾ ਸਾਈਜ਼ ਗੈਪ ਚੈੱਕ ਕਰੋ, ਸੋਹਣਾ ਥਣਾਂ ਦਾ ਸਾਈਜ਼ ਗੈਪ ਆ। ਤੇ ਬਾਕੀ ਭਾਅ ਇਹਦਾ ਵੀ ਆਪਾਂ ਬਾਈ ਤੋਂ ਪੁੱਛ ਲੈ। ਬਾਈ ਜਗਦੀਪ, ਇਹਦਾ ਰੇਟ ਕੀ ਕਰਾਂਗੇ?
ਇਹਦਾ 75,000 ਮੁੱਲ ਆ ਜੀ, 72,000 ਦੇ ਦੇ ਦਾਂਗੇ।
72,000 ਦੀ ਇਹਦੇ ਦੇਵਾਂਗੇ।
ਹਾਂ, ਪੂਰੀ ਜਾਤ ਕੁਆਲਿਟੀ ਵਾਲੀ ਠੰਡੀ ਸੀਲ ਪੂਰੀ ਹੈ, ਜਿਵੇਂ ਮਰਜ਼ੀ ਹੋਵੇ।
ਠੀਕ ਆ। ਲਓ ਵੀ ਸੋਹਣੀ ਸੀਲ ਸਾਊ ਤੇ ਚੰਗੇ ਕੱਦ ਕਾਠ ਵਾਲੀ ਆ, ਵੱਛੀ ਮਗਰ ਆ।
ਅੱਛੀ।
ਤੇ ਇਸ ਤੋਂ ਅੱਗੇ ਬਈ 3 ਨੰਬਰ ਵੈੜ ਦੀ ਗੱਲ ਕਰੀਏ ਸੂਈ ਸਵਾਈ ਦੀ।
ਇਹ ਵੀਰੇ ਤੀਜਾ ਸੂਆ ਸੂਈ ਦੀ ਆ।
ਠੀਕ ਆ, ਕਿੰਨੇ ਦਿਨ ਹੋ ਗਏ ਬਈ ਇਹਨੂੰ?
ਇਹਨੂੰ ਮਹੀਨਾ ਹੋ ਗਿਆ ਜੀ।
ਮਹੀਨਾ ਹੋ ਗਿਆ।
ਹਾਂਜੀ।
ਠੀਕ ਹੈ, ਕਿੰਨਾ ਦੁੱਧ ਤਿਆਰ ਆ ਬਈ?
ਇਹ ਥੱਲੇ 16 ਕਿਲੋ ਦੁੱਧ ਤਿਆਰ ਆ ਜੀ।
16 ਕਿਲੋ। ਬੱਚਾ ਇਹਦੇ ਮਗਰ ਵੀ ਵੱਛੀ ਹੈ ਹਨਾ ਬਈ। ਲਓ ਵੀ ਵੱਛੀ ਚੈੱਕ ਕਰ ਸਕਦੇ ਆ, ਵੱਛੀ ਸੋਹਣੀ ਆ ਦੋਸਤੋ।
ਉਹ ਨਹੀਂ ਵੀਰੇ ਵੀ 16 ਕਹਿੰਦਾ ਤੇ 15 ਹੋ ਜੂ ਜਾਂ 14 ਹੋ ਜੂ, ਪੂਰਾ 16 ਹੋਊਗਾ।
ਠੀਕ ਆ, ਯਾਨੀ ਕਿ ਕੋਈ ਦੋ ਟਾਈਮ ਚੋ ਕੇ ਲੈ ਜੇ।
ਮੇਰਾ ਕਹਿੰਦਾ 16 ਕਿਹਾ ਬਾਈ ਨੇ, 14 ਹੋ ਗਏ ਨੇ, 15 ਹੋਊਗਾ, ਉਹ ਕੰਮ ਨਹੀਂ ਹੈਗਾ ਆਪਣਾ।
ਠੀਕ ਆ, ਵੀ ਸੂਇਆ ਸਵਾਇਆ ਕੋਈ ਭਾਵੇਂ ਦੋ ਟਾਈਮ ਤਿੰਨ ਟਾਈਮ ਆਪਦੀ ਚਵਾਈ ਕਰ ਲੇ।
ਹਾਂ, ਦੋ ਟਾਈਮ।
ਦੇਖ ਸਕਦੇ ਆ ਮਹੀਨੇ ਦੇ ਲਗਭਗ ਹੋ ਗਿਆ ਸੂਈ ਨੂੰ।
ਪੂਰੇ ਵੱਡੇ ਕੱਦ ਕਾਠ ਵਾਲੀ ਵੈੜ ਆ।
ਕੱਦ ਕਾਠ ਦੀ ਵਾਕਿਆ ਹੀ ਦੋਸਤੋ ਸਹੀ ਗੱਲ ਆ, ਵੱਡੀ ਆ, ਕੋਈ ਛੋਟੀ ਨਹੀਂ। ਸੂਆ ਕਿੰਨਵਾਂ ਸੂਈ ਆ ਬਈ ਇਹ?
ਇਹ ਤੀਜਾ ਸੂਆ ਸੂਈ ਹੈ।
ਤੀਜਾ ਸੂਆ ਸੂਈ ਆ। ਠੀਕ ਆ, ਲਓ ਵੀ ਵੱਛੀ ਇਹਦੇ ਮਗਰ ਬਹੁਤ ਸੋਹਣੀ ਆ ਜੇ ਗੱਲ ਕਰੀਏ ਨਾ।
ਐਡਾ ਹੀ ਬਈ ਵੱਛੀ, ਐਡਾ ਹੀ ਕੱਦ ਕਾਠ ਕਰੂ ਮਾਂ ਨੂੰ, ਜਮਾਂ ਸੇਮ ਪ੍ਰਿੰਟ ਆ ਵੱਛੀ ਦੇ।
ਸਹੀ ਗੱਲ ਆ। ਲਓ ਵੀ ਚੈੱਕ ਕਰੋ ਵੱਛੀ ਦੀ ਖੜਨੀ ਖੁੜਨੀ, ਇਹ ਸੋਹਣੀ ਆ ਦੋਸਤੋ। ਜੇ ਗੱਲ ਕਰੀਏ ਥਣ ਹਵਾਨੇ ਦੀ, ਤੁਹਾਨੂੰ ਇੱਕ ਵਾਰੀ ਇਹਦੀ ਵੀ ਜੱਜਮੈਂਟ ਕਰਾਉਣੇ ਆ।
ਬਾਹਲੀ ਚੰਗੀ ਚਵਾਈ ਵੀਰੇ, 2 ਮਿੰਟ ਹੀ ਲੱਗਦੇ।
ਠੀਕ ਆ, ਲਓ ਵੀ ਚੈੱਕ ਕਰ ਸਕਦੇ ਆ, ਹੱਥੀਂ ਚਵਾਈ ਵਾਲਾ ਥਣ ਆ, ਕੋਈ ਛੋਟਾ ਨਹੀਂ। ਤੇ ਬਾਈ ਜਗਦੀਪ ਇਹਦੇ ਰੇਟ ਦੀ ਗੱਲ ਕਰੀਏ?
ਇਹਦਾ 65,000 ਮੁੱਲ ਆ ਜੀ, 62,000 ਦੇ ਦੇ।
62,000 ਦੀ।
ਹਾਂਜੀ।
ਠੀਕ ਆ, ਲਓ
ਬਾਕੀ ਛੋਟੇ ਛੋਟੇ ਭਾ ਆਪਣੇ ਸਾਰੇ ਦੋ ਦੋ ਨਗ ਹੋ ਗਏ ਮਗਰ ਬੱਚੇ।
ਵਾਕਈ ਜਾਇਜ਼ ਜੇ ਰੇਟ ਦੀਆਂ। ਤੇ ਇਸ ਤੋਂ ਅੱਗੇ ਬਈ ਗੱਭਣ ਐਚਐਫ ਦੀ ਗੱਲ ਕਰੀਏ?
ਇਹ ਵੀਰੇ ਲਊਗੀ ਵੈੜ ਹਫਤਾ।
ਹਫਤਾ ਇੱਕ ਲੈ ਜੂਗੀ।
ਹਾਂਜੀ।
ਠੀਕ ਆ, ਸੂਆ ਕਿੰਨਵਾਂ ਸੂਣੀ ਹੈ ਬਈ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਇਹ ਸੂਣੀ ਹੈ।
ਹਾਂਜੀ।
ਲਓ ਵੀ ਇੱਕ ਹਫਤੇ ਦੀ ਕੱਚੀ ਆ, ਦੂਜਾ ਸੂਆ ਸੂਣੀ ਆ। ਬਾਕੀ ਥਣ ਹਵਾਨੇ ਦੀ ਜੱਜਮੈਂਟ ਤੁਹਾਨੂੰ ਕਰਵਾਉਣੇ ਆ।
ਬਾਕੀ ਠੰਡੀ ਠੰਡੀ ਬਹੁਤ ਹੈ, ਵਾਲ ਢਿੱਲਾ ਬਹੁਤ ਪਿਆ।
ਠੀਕ ਆ, ਲਓ ਵੀ ਕੱਦ ਕਾਠ ਦੀ ਵੀ ਸੋਹਣੀ ਆ, ਹਵਾਨਾ ਕਰਮ ਵਾਲੀ ਨੇ ਫਿਕਸ ਤਿਆਰ ਕਰਨਾ। ਚੈੱਕ ਕਰ ਸਕਦੇ ਆ।
ਵਾਲ ਢਿੱਲਾ ਪੰਜ ਰੋਡ ਨੂੰ
ਵਾਕਈ ਦੋਸਤੋ ਚੈੱਕ ਕਰ ਸਕਦੇ ਆ, ਕਰਮ ਵਾਲੀ ਸੀਲ ਸਾਊ ਬਹੁਤ ਆ।
ਬਹੁਤ
ਵਿਹੜੇ 'ਚ ਹੀ ਬਾਈ ਥੱਲ ਕੇ ਖੜ ਗਿਆ, ਚੈੱਕ ਕਰ ਸਕਦੇ ਆ।
ਮਰਜ਼ੀ ਬਈ।
ਲਓ
ਗੁਲਾਬੀ ਥਣ ਜਾਂ ਮੁੱਠੀ ਹੱਥੀ ਦੀ ਚੋਈ ਆ।
ਸਹੀ ਗੱਲ ਆ, ਸੋਹਣਾ ਥਣ ਹੱਥੀਂ ਚਵਾਈ ਵਾਲਾ। ਤੇ ਬਾਕੀ ਦੋਸਤੋ ਕਰਮ ਵਾਲੀ ਦਾ ਕੱਦ ਕਾਠ ਵੀ ਸੋਹਣਾ, ਵੇਲ ਵੂਲ ਵੀ ਚੰਗੀ ਆ। ਮੋੜ ਲਾ ਬਾਈ ਜੀ, ਰਾਜੀ ਪਲੀ ਵੀ ਚੰਗੀ ਆ। ਜਾਨਵਰ ਨਾ ਬਾਈ ਕੋਲੇ ਹਮੇਸ਼ਾ ਹੀ ਕਾਫੀ ਹੁੰਦੇ ਆ ਦੋਸਤੋ। ਜਿਹੜਾ ਭਰਾ ਕੋਈ ਵੱਛੀਆਂ ਲੈਣ ਦਾ ਸ਼ੌਕੀਨ ਆ, ਬਾਈ ਕੋਲੇ ਵੱਛੀਆਂ ਵੀ ਹੁੰਦੀਆਂ। ਤੇ ਪਰ ਹੁਣ ਜੇ ਗੱਲ ਕਰੀਏ ਵੱਡੇ ਜਾਨਵਰ ਹੀ ਅੱਜ। ਚੈੱਕ ਕਰ ਸਕਦੇ ਆ, ਹਜੇ ਹਵਾਨਾ ਢਿੱਲਾ ਪਿਆ। ਬਈ ਜਗਦੀਪ ਇਹਦੇ ਰੇਟ ਦੀ ਗੱਲ ਕਰੀਏ ਤਾਂ?
ਇਹ ਵੀਰੇ ਮੁੱਲ 80 ਕਰੋੜ ਕਹਿੰਦਾ, 75 ਚੋਂ ਮਾਣ ਤਾਣ ਕਰ ਦਾਂਗੇ ਇਹਦਾ। ਹਾਂ, ਜਿੱਦਾਂ ਸੂਪੀ ਉਹਦੇ 75 ਤੋਂ ਬਾਹਰ ਹੀ ਵਿਕਣਾ ਨੇ।
75 ਵਿੱਚੋਂ ਮਾਨ। ਠੀਕ ਹੈ, ਠੀਕ ਹੈ। ਦੁੱਧ ਕਿੰਨਾ ਪਾ ਦੂ ਬਈ ਜਗਦੀਪ?
ਇਹ 20 ਲੀਟਰ ਜੀ।
20 ਲੀਟਰ ਪਾ ਦੂ।
ਹਾਂਜੀ।
ਠੀਕ ਹੈ। ਇਸ ਤੋਂ ਅੱਗੇ ਵੀ ਜਰਸੀ ਦੀ ਗੱਲ ਕਰੀਏ?
ਇਹ ਵੀਰੇ ਪੰਜਾਬ ਵਾਲੀ ਜਰਸੀ ਹੈ, ਪੂਰੀ ਰਾਜੀ ਪੂਰੀ।
ਠੀਕ ਆ, ਤੇ ਸੂਆ ਕਿੰਨਵਾਂ ਸੂਣੀ ਆ ਬਾਈ?
ਇਹ ਦੂਜਾ ਸੂਆ ਜੀ।
ਠੀਕ ਆ, ਦੂਜਾ ਸੂਆ ਸੂਣੀ ਆ। ਕਿੰਨੇ ਦਿਨ ਲੈ ਜੂ ਬਾਈ?
ਇਹ ਹਫਤਾ ਲਊਗੀ ਵੀਰੇ।
ਹਫਤਾ ਇੱਕ ਲੈ ਜੂ। ਠੀਕ ਆ, ਲਓ ਵੀ ਦੂਜਾ ਸੂਆ ਸੂਣ ਵਾਲੀ ਜਰਸੀ ਆ, ਹਫਤੇ ਦੀ ਕੱਚੀ ਆ। ਚੈੱਕ ਕਰੋ, ਰਾਜੀ ਭਲੀ ਚੰਗੀ ਆ, ਪੰਜਾਬ ਵਾਲੀ ਜਰਸੀ ਆ ਦੋਸਤੋ। ਨਾ ਹੀ ਬਾਹਲੀ ਵੱਡੀ ਕਹਿ ਸਕਦੇ ਤੇ ਨਾ ਹੀ ਬਾਹਲੀ ਛੋਟੀ। ਹਵਾਨਾ ਕਰਮ ਵਾਲੀ ਨੇ ਸੋਹਣਾ ਤਿਆਰ ਕਰ ਜਾਣਾ, ਕੋਈ ਫੋੜ ਛਾਂ ਨਹੀਂ, ਕੋਈ ਟੁੱਟਮਾ ਹਵਾਨਾ ਨਹੀਂ।
ਬਈ ਠੰਡੀ ਸਭ ਬਹੁਤ ਆ, ਬਾਕੀ ਜਿਸ ਮਰਜ਼ੀ ਖੜਾ ਕੇ ਚੋਲੇ ਬੰਦਾ ਬੰਦੇ ਚ ਪਾਣੀ।
ਲਓ ਵੀ ਠੰਡੀ ਸੀਲ ਦੀ ਗੱਲ ਕਰੀਏ, ਚੈੱਕ ਕਰੋ,
ਹਾਂ, ਇਧਰ ਤਾਂ ਦਿਖਾ ਦੇ ਮੋਟੀ ਜਿਹੀ।
ਥਣਾ ਦਾ ਸਾਈਜ਼ ਗੈਪ ਚੈੱਕ ਕਰੋ। ਜੇ ਹਫਤਾ ਨਿਕਲ ਜਾਂਦੀ ਨਾ, ਕਰਮ ਵਾਲੀ ਨੇ ਹਵਾਨਾ ਸੋਹਣਾ ਤਿਆਰ ਕਰ ਜਾਣਾ।
ਹਾਂ, ਬਾਕੀ ਬਈ ਜਾਨ ਬਹੁਤ ਆ ਯਾਰ, ਰਾਜੀ ਪਈ ਹੈ।
ਸਹੀ ਹੈ, ਸਹੀ ਹੈ। ਬਈ ਦੁੱਧ ਕਿੰਨਾ ਪਾ ਦੂ ਇਹ ਅੰਦਾਜ਼ਾ?
ਇਹ ਵੀਰੇ 20 ਲੀਟਰ ਪਾਊਗੀ, 17 18 ਲੀਟਰ ਤੇ ਬਿਲਕੁਲ ਲੋਨ ਦੇ ਦਿੱਤਾ।
ਠੀਕ ਆ, ਲਓ ਵੀ 17 18 ਲੀਟਰ ਨਾ, 17 18 ਲੀਟਰ ਤਾਂ ਬਾਈ ਕਹਿੰਦਾ ਪਹਿਲੇ ਸੂਏ ਨੇ ਕੱਢਿਆ।
ਅੱਛਾ, ਸਾਂਭੀ ਬਹੁਤ ਆ ਬੰਦੇ ਨੇ ਜਿਹਦਾ ਲਈ ਹੈ।
ਬਾਕੀ ਹੋ ਸਕਦਾ ਵੀ ਜਿਹੜਾ ਕੋਈ ਸੇਵਾ ਵਾਲਾ ਵੀਰ ਜਾਂਦਾ 20 ਤੋਂ ਬਾਹਰ ਪਾ ਲੇ, ਬਾਈ ਕਹਿੰਦਾ 20 ਕਿਲੋ ਤਾਂ ਹੈ ਜੀ।
20 ਤੋਂ ਬਾਹਰ ਪਾਸ ਦੇ ਅੰਦਰ ਨਹੀਂ ਰਹਿੰਦੀ ਬਈ, 20 ਤੋਂ ਬਾਹਰ ਪਾਸ ਦੇ ਅੰਦਰ। ਬਾਕੀ ਆਪਾਂ ਇਹਦਾ ਮੁੱਲ 75 ਆ, 70 ਦੀ ਜੱਸ ਨੂੰ 65 67 ਵਾਲਾ ਆਪਾਂ ਨੂੰ ਫੋਨ ਨਾ ਲਾਵੇ ਬਈ, ਕਿਉਂਕਿ 67,000 ਮੈਨੂੰ ਪਰਸ ਕਰੇ ਮਿੰਟਾਂ ਕਰਕੇ ਜ਼ਿੰਮੇਦਾਰ ਆਪਾਂ ਦਿੱਤੀ ਨਹੀਂ ਤੇ 70 ਦੀ ਦੇਣੀ ਆ ਆਪਾਂ ਨੂੰ, 65 66 ਵਾਲਾ ਫੋਨ ਨਾ ਲਾਵੇ।
ਹਾਂ ਠੀਕ ਆ, ਲਓ ਵੀ ਠੀਕ ਆ, ਠੀਕ ਆ, ਠੀਕ ਆ। ਤੇ ਹੁਣ ਬਈ ਵੱਛੀਆਂ ਨਹੀਂ ਲਿਆਂਦੀਆਂ ਫਿਰ?
ਨਹੀਂ, ਵੱਛੀਆਂ ਨਹੀਂ ਜਾਂਦੀਆਂ ਵੀਰੇ, ਗਾਂ ਦਾ ਗਾਹਕ ਬਹੁਤ ਆਈ ਜਾਂਦੇ ਮੇਰੇ ਕੋਲ, ਪਰ ਮੈਂ ਤਾਂ ਹੀ ਗਾਵਾਂ ਲੈਣ ਲੱਗ ਮਹੀਨਾ ਹੋ ਗਿਆ ਕਿ ਵੱਛੀ।
ਠੀਕ ਆ, ਨਹੀਂ ਤਾਂ ਆਪਣੇ ਕੋਲ ਵੱਛੀਆਂ ਜ਼ਿਆਦਾ ਹੁੰਦੀਆਂ ਹਨਾ ਬਾਈ?
ਹਾਂ, ਵੱਛੀਆਂ ਵੱਛੀ ਉਹ ਲਈ ਘਰੇ ਰੱਖਣ ਵੀਰੇ ਫਾਰਮ ਚੋਂ, ਪਰ ਸੇਲ ਨਹੀਂ ਕਰਨੀ ਆਪਾਂ।
ਠੀਕ ਆ, ਲਓ ਵੀ ਠੀਕ ਆ, ਵੱਛੀ ਬਹੁਤ ਸੋਹਣੀ ਆ ਬਈ ਵਾਕਈ।
ਇਹ ਨਾਨੀ, ਇਹਦੀ ਨਾਨੀ ਤੱਕ ਦਾ ਰਿਕਾਰਡ ਆ, ਨਾਨੀ ਥੱਲੇ 45 ਕਿਲੋ ਦੁੱਧ ਆ ਜੀ, ਇਹਦੀ ਮਾਂ ਥੱਲੇ 35 ਕਿਲੋ ਦੁੱਧ ਆਣ।
ਠੀਕ, ਲਓ ਵੀ, ਲਓ ਵੀ ਰਿਕਾਰਡ ਬਾਈ ਇਹਦਾ ਸਾਰਾ ਹੀ ਆ ਤੇ ਥੱਲੋਂ ਵੀ ਬਹੁਤ ਸੋਹਣੀ ਆ ਬਾਈ, ਚੈੱਕ ਕਰੋ।
ਸਾਰਾ ਰਿਕਾਰਡ ਘਰੇ ਰੱਖਣੀ, ਆਪਾਂ ਸੇਲ ਨਹੀਂ ਕਰਨੀ।
ਸੋਹਣੀ ਦੋਸਤੋ ਬਰੀਡ ਵਾਲੀ ਵੱਛੀ ਆ, ਪਰ ਬਾਈ ਇਹਨਾਂ ਦੇ ਸੇਲ ਨਹੀਂ ਕਰਨੀ। ਇਹੀ ਨਗ ਸੀ ਬਾਈ ਅੱਜ ਆਪਣੇ ਕੋਲੇ ਸੇਲ?
ਹਾਂ ਬਾਈ, ਆਪਾਂ ਹਾਂ ਪੰਜ ਨਗ ਆ ਜੀ।
ਠੀਕ ਆ, ਲਓ ਵੀ ਪੰਜਾਂ ਨਗਾਂ ਦੀ ਨਾ ਤੁਹਾਨੂੰ ਡਿਟੇਲ ਲੈਤੀ ਕੱਲੇ ਕੱਲੇ।
ਬਾਕੀ ਆਪਾਂ ਸਾਫ ਸੁਥਰਾ ਮਾਲ ਵੇਚਦੇ ਆ ਬਾਈ। ਵੈੜ ਆ ਵੀ ਸੀਗੀ ਗੱਬਣ, ਪਰ ਇਹ ਥੋੜਾ ਭਾਰ ਕੱਢਦੀ ਆਪਾਂ ਤਾਂ ਵੀਡੀਓ 'ਚ ਨਹੀਂ ਪਾਈ ਗੀ।
ਠੀਕ ਆ, ਠੀਕ ਆ। ਲਓ ਵੀ ਬਾਈ ਦਾ ਜਿਹੜੀ ਚੀਜ਼ ਹੋਈ ਨਾ ਦੱਸ ਕੇ ਦੇਣੀ ਹੁੰਦੀ, ਇਹ ਗੱਲ ਨਹੀਂ।
ਜੇ ਕਿਸੇ ਨੇ ਲੈਣੀ ਹੋਈ ਤੇ ਇਹਦਾ ਵੀ ਦੇ ਦਾਂਗੇ ਆਪਾਂ, 70 ਚੋਂ ਮਾਨ ਤਾਨ ਕਰਾਂਗੇ, ਪਰ ਆਪਾਂ ਕਿਸੇ ਨੂੰ ਬਾਰੇ।
ਠੀਕ ਆ, ਲਓ ਕਿੰਨੇ ਦਿਨ ਪਏ ਆ ਬਈ ਸੂਣ ਦੇ?
ਇਹ ਵੀਰੇ ਹਫਤਾ 10 ਦਿਨ ਇਹ ਲਊਗੀ ਵੈੜ, ਵੱਡੇ ਕੱਦ ਕਾਠ ਵਾਲੀ ਹੈ।
ਹਫਤਾ ਇਹ। ਸੂਆ ਕਿੰਨਵਾਂ ਬਈ?
ਇਹ ਦੂਜਾ ਸੂਆ ਸੂਗੀ ਵੀਰੇ ਨਹੀਂ ਪਤਾ।
ਠੀਕ ਆ, ਦੂਜਾ ਸੂਆ।
ਹਾਂ, ਬਾਲਾ ਮਾੜਾ ਨਹੀਂ, ਮਾੜੀ ਪਿੰਨੀ ਦਿਖਾਉਂਦੀ ਆ, ਪਤਾ ਨਹੀਂ ਪਹਿਲਾਂ ਵੀਡੀਓ 'ਚ ਪਾਉਣ ਦਾ ਮਨ ਸੀ, ਤੈਨੂੰ ਦੱਸਤਾ ਬਾਈ।
ਠੀਕ, ਠੀਕ ਆ। ਲਓ ਵੀ ਬਾਈ ਕਹਿੰਦਾ ਨਾ ਵੀਡੀਓ 'ਚ ਵੈਸੇ ਪਾਉਣੀ ਨਹੀਂ ਸੀ, ਵਿਖਾ ਦਿੰਨੇ, ਕਈ ਵੀਰ ਪਸੰਦ ਕਰਦੇ ਆ ਨਾ ਚੰਗੇ ਖੁੱਲੇ ਹੱਡਾਂ ਪੈਰਾਂ ਦੇ ਵਿੱਚ।
ਖੁੱਲੇ ਅੱਡਾ ਬਣੇ, ਪੂਰੇ ਵੱਡੇ ਕੱਦ ਕਾਠ ਦੀ।
ਠੀਕ ਆ, 70 ਦੇ ਵਿੱਚੋਂ ਮਾਨਤਾਨ ਕਰ ਦਿਆਂਗੇ।
ਹਾਂ, ਹਾਂਜੀ ਹਾਂਜੀ।
ਠੀਕ ਆ, ਲਓ ਵੀ 70,000 ਦੇ ਵਿੱਚੋਂ ਮਾਨਤਾਨ ਕਰ ਦਿਆਂਗੇ ਬਾਈ ਕਹਿੰਦਾ ਨਾ।
ਮਾੜੀ ਪਿੰਨੀ ਦਿਖਾਉਂਦੀ ਬਈ, ਪਰ ਆਪਾਂ ਜਿੱਦਾਂ ਰੁਜ਼ਗਾਰ 'ਚ ਖੜੇ ਹਾਂ, ਜਿੱਦੇ ਦੇ ਆਈ ਆਪਾਂ ਇੱਕ ਵਾਰੀ ਵੀ ਠਾਈ ਨੀ ਗੀ, ਨਾ ਠਾਣੀ ਪਵੇ, ਬਸ ਸ਼ੋਅ ਕਰਦੀ ਆ ਮਾੜੀ ਪਿੱਛੇ ਸ਼ੋਅ ਕਰੀ।
ਠੀਕ ਆ, ਠੀਕ ਆ। ਲਓ ਵੀ ਥੋੜੀ ਜਿਹੀ ਸ਼ਿਕਾਇਤ ਜੀ ਹੈਗੀ ਹੈ ਬਾਈਆਂ ਦਾ, ਬਾਹਲਾ ਨਹੀਂ ਕਹਿ ਦੇ ਸਕਦੇ। ਤੇ ਬਾਈ ਸੂਆ ਕਿੰਨਵਾਂ ਸੂਣੀ ਆ ਇਹ?
ਇਹ ਦੂਜਾ ਸੂਆ ਜੀ।
ਦੂਜਾ ਸੂਆ। ਲਓ ਵੀ ਜਿਹੜੇ ਭਰਾ ਦੇ ਇਹ ਪਸੰਦ ਹੋਵੇ ਤਾਂ ਤਾਂ ਵੀ ਸੰਪਰਕ ਕਰ ਲਿਓ ਜੀ। ਵੈਸੇ ਤੁਹਾਨੂੰ ਪੰਜਾਂ ਨਗਾਂ ਦੇ ਜੇ ਗੱਲ ਕਰੀਏ ਰੇਟ ਬਾਈ ਨੇ ਸਾਰੇ ਨਗਾਂ ਦੇ ਕੱਲੇ ਕੱਲੇ ਦੇ ਤੁਹਾਨੂੰ ਦੱਸਤੇ ਆ, ਦੁੱਧ ਦੱਸਤਾ। ਜਿਹੜੀ ਥੱਲੇ ਤੁਹਾਨੂੰ ਪਸੰਦ ਹੋਵੇ ਨਾ ਆਪਦਾ 2 ਟਾਈਮ 3 ਟਾਈਮ ਚੋ ਕੇ ਲੈ ਜਾਓ ਜੀ, ਸਾਈ ਬਾਈ ਨੂੰ ਪਾ ਦਿਓ ਜੀ। ਤੇ ਜੇ ਗੱਲ ਕਰੀਏ ਨਾ ਬਾਈ, ਇੱਕ ਵਾਰੀ ਆਪਣਾ ਐਡਰੈਸ ਸਮਝਾ ਦੀ, ਕੋਈ ਦੂਰ ਨੇੜੇ ਤੋਂ ਭਰਾ ਆਉਂਦਾ।
ਵੀਰੇ ਸ਼ਹਿਰ ਆਪਣਾ ਜੈਤੋ ਆ, ਜੈਤੋ ਆ ਕੇ ਬਾਜਾਖਾਨਾ ਰੋਡ ਤੇ ਆਪਣਾ ਘਰ ਆ ਜੀ, ਕੋਠੇ ਚੰਦ ਸਿੰਘ ਵਾਲਾ ਚ ਮੈਨੂੰ ਫੋਨ ਕਰ ਲੈਣ।
ਹਾਂਜੀ, ਠੀਕ ਆ, ਕੋਠੇ ਚੰਦ ਸਿੰਘ ਵਾਲਾ। ਠੀਕ ਆ, ਲਓ ਵੀ ਕੋਠੇ ਚੰਦ ਸਿੰਘ ਵਾਲੇ ਰਹਿ ਜਾਂਦੇ ਬਾਜਾਖਾਨਾ ਰੋਡ ਦੇ ਉੱਤੇ। ਤੇ ਜਿਹੜੇ ਭਰਾ ਨੇ ਕੋਈ ਵੀ ਪਸ਼ੂ ਖਰੀਦਣਾ ਹੋਵੇ ਤਾਂ ਨੰਬਰ ਚੱਲ ਰਿਹਾ ਬਾਈ ਦਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ।
ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ। ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।